ਜਦੋਂ ਚੀਜ਼ ਚੰਗੀ ਹੈ, ਦੁੱਧ ਵਾਲੀ ਹੈ ਚੀਜ਼, ਹਨਾ।
ਆਪਾਂ ਚੀਜ਼ ਉਹ ਦੇਖਣੀ ਆ ਹੱਡਾਂ ਪੈਰਾਂ ਦੀ ਤੇ ਹਵਾਨੇ ਵਾਲੀ, ਹਨਾ, ਜਿਹਦੇ ਥੱਲੇ ਜਿਹੜੀ ਬੱਚਾ ਪਾਲਣ ਵਾਲੀ ਹੋਵੇ, ਕਹਿਣ ਦਾ ਭਾਵ ਆ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ ਸੋਹਣੇ ਜਾਨਵਰ ਆ ਬਾਈ।
ਇਹ ਤੁਸੀਂ ਵੇਖ ਲਓ ਵਧੀਆ। ਹਾਂਜੀ ਹਾਂਜੀ। ਪੰਜਾਬ ਪੁਲਿਸ ਦੇ ਵਿੱਚ ਮੁਕਤਸਰ ਹੀ ਮੇਰੀ ਡਿਊਟੀ ਹੈ।
ਕਰ ਰਹੇ ਹੋ? ਠੀਕ ਹੈ ਜੀ। ਓਕੇ।
ਇਹ ਬਈ ਆਪਾਂ ਸ਼ੌਂਕ ਹੀ ਆਪਾਂ ਨੂੰ, ਹਨਾ। ਨਹੀਂ ਬਈ, ਮੈਂ ਤਾਂ ਨਾ ਸਾਡੇ ਬਾਈ ਜੀ ਮਹਿਕਮੇ ਦੇ ਵਿੱਚ ਸਟ੍ਰੈਸ ਬਹੁਤ ਹੈ।
ਬਿਲਕੁਲ।
ਸੁਬਾਹ ਅਸੀਂ ਕੰਪਿਊਟਰ 'ਤੇ ਬਹਿਣਾ ਜਾ ਕੇ ਤੇ ਪਬਲਿਕ ਆਉਂਦੀ ਆ, ਉਹਨਾਂ ਦੇ ਦੁੱਖ ਸੁੱਖ ਸੁਣਨੇ, ਉਹਨਾਂ ਦੇ ਦੁੱਖਾਂ ਸੁੱਖਾਂ ਨੂੰ ਬਿਆਨ ਦੇ ਵਿੱਚ ਕਨਵਰਟ ਕਰਕੇ ਲਿਖਣਾ ਸਾਰਾ, ਠੀਕ ਹੈ।
ਹੂੰ। ਹਾਂਜੀ,
ਕਿਉਂਕਿ ਜਿਹੜਾ ਬੰਦਾ ਆਉਂਦਾ ਉਹਨੇ ਤਾਂ ਆਪਦੀ ਕਹਾਣੀ ਦੱਸਣੀ ਆ, ਮਤਲਬ ਕਿ ਉੱਥੋਂ ਪਾਰਟ ਚੱਕ ਲਿਆ, ਉੱਥੋਂ ਪਾਰਟ ਚੱਕ ਲਿਆ, ਉਹਨੂੰ ਫਿਰ ਬੜੇ ਤਰਤੀਬ ਨਾਲ ਲਿਖਣਾ ਪੈਂਦਾ ਸਾਰਾ, ਹਨਾ।
ਸਹੀ ਗੱਲ ਆ। ਹੂੰ।
ਤੇ ਸ਼ਾਮ ਤੱਕ ਨਾ ਬਾਈ ਜੀ ਮਾਈਂਡ ਜਦੋਂ ਸਿਰ ਨਾ ਭਾਰਾ ਕਹਿੰਦੇ ਹੋ ਜਾਂਦਾ।
ਠੀਕ ਹੈ।
ਤੇ ਸ਼ਾਮ ਨੂੰ ਆਉਣ ਸਾਰ ਮੈਂ ਮੰਨ ਲਓ ਭਾਵੇਂ ਮੈਂ 7 ਵਜੇ ਆਵਾਂ, ਭਾਵੇਂ ਮੈਂ 6 ਵਜੇ ਆ ਜਾਂ, ਜਦੋਂ ਆ ਗਿਆ ਮੈਂ ਕੱਪੜੇ ਚੇਂਜ ਕਰਨੇ ਆ, ਠੀਕ ਹੈ।
ਹੂੰ। ਠੀਕ।
ਆਹ ਵੱਡੇ ਬੂਟ ਰੱਖੇ ਹੋਏ ਆ, ਦੇਖੋ ਮੇਰੇ ਸੱਪ ਲੜ ਗਿਆ ਸੀ ਇੱਕ ਵਾਰੀ ਇੱਥੇ, ਤੇ ਉਦੋਂ ਮੁੜ ਕੇ ਮੈਂ ਬਾਈ ਇਹ ਉਹਦੇ ਹੁਣ ਵੱਡੇ ਬੂਟ ਹੀ ਪਾਉਣ ਲੱਗ ਗਿਆ।
ਹੂੰ। ਅੱਛਾ। ਠੀਕ ਹੈ।
ਤੇ ਇਹਨਾਂ 'ਚ ਆ ਜਾਣਾ ਬਾਈ ਜੀ ਮੈਂ, ਇਹਨਾਂ 'ਚ ਆ ਕੇ ਮੈਨੂੰ ਮਹਿਕਮਾ ਇੱਕ ਪਾਸੇ ਭੁੱਲ ਜਾਂਦਾ ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਵੱਖਰੀ ਦੁਨੀਆ 'ਚ ਆ ਗਏ, ਹਨਾ।
ਹਾਂਜੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਬਾਈ ਜਗਦੀਪ ਸਿੰਘ ਕੋਲ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਬਾਈ ਨੇ ਛੋਟਾ ਜਿਹਾ ਸੈਟਅਪ ਤਿਆਰ ਕਰਿਆ ਬੱਕਰੀਆਂ ਦਾ। ਤੇ ਜਿਹੜੀ ਬੱਕਰੀ ਆਪਾਂ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀ ਬਹੁਤ ਚੰਗੀ ਬਲੱਡ ਲਾਈਨ ਦੀ ਲੈ ਕੇ ਆਏ ਸੀ ਬਾਈ ਜੀ। ਬਖਤਗੜ੍ਹ ਬਲੱਡ ਲਾਈਨ ਦੀ ਬੱਕਰੀ ਲੈ ਕੇ ਆਏ ਸੀ, ਤੇ ਆਪਾਂ ਇਹਦੇ ਬਾਰੇ ਡਿਟੇਲ ਲਵਾਂਗੇ, ਗੱਲਬਾਤ ਕਰਾਂਗੇ। ਤੇ ਬਾਈ ਕੋਲ ਬਰਬਰੀ ਬੱਕਰੀਆਂ ਵੀ ਹੈ, ਜੋ ਅਸੀਂ ਕਿਉਂਕਿ ਤੁਹਾਨੂੰ ਥੋੜ੍ਹਾ ਪਰੇਸ਼ਾਨ ਕਰਨਾ ਸੀ, ਉਹ ਅਸੀਂ ਉੱਧਰ ਫਾਰਮ ਦੇ ਵਿੱਚ ਹੀ ਲੁਕੋਈਆਂ ਹੋਈਆਂ। ਕੱਲੀ ਕੱਲੀ ਬੱਕਰੀ ਤੁਹਾਨੂੰ ਦਿਖਾਵਾਂਗੇ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਜਿਹੜੇ ਭਰਾ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਰਵਾਉਣੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਬਾਈ।
ਬਹੁਤ ਬਹੁਤ ਧੰਨਵਾਦ, ਤੁਸੀਂ ਛੋਟੇ ਭਰਾ ਦੀ ਵੀਡੀਓ ਬਣਾਉਣ ਲਈ ਆਏ ਹੋ।
ਸ਼ੁਕਰੀਆ ਸ਼ੁਕਰੀਆ ਬਾਈ, ਧੰਨਵਾਦ।
ਸਾਡਾ ਛੋਟਾ ਜਿਹਾ ਇੱਕ ਫਾਰਮ ਜਿਹੜਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ। ਸੋ ਬਹੁਤ ਬਹੁਤ ਧੰਨਵਾਦ, welcome ਤੁਹਾਡਾ।
ਬਿਲਕੁਲ ਜੀ। ਤੇ ਆਪਾਂ ਬਈ ਆ ਬੱਕਰੀ ਦੀ ਡਿਟੇਲ ਲੈਣੀ ਆ, ਹਨਾ?
ਹਾਂਜੀ,
ਇਹ ਤੁਸੀਂ ਕਿੱਥੋਂ ਲੈ ਕੇ ਆਏ ਸੀ ਬਾਈ ਬੱਕਰੀ?
ਇਹ ਬਾਈ ਆਪਾਂ ਬਖਤਗੜ੍ਹ ਤੋਂ ਲੈ ਕੇ ਆਏ ਸੀ ਬਾਈ ਬੂਟੇ ਹਰਾਂ ਕੋਲੋਂ। ਕਾਫੀ ਉਹਨਾਂ ਦੇ ਇੰਸਟਾਗ੍ਰਾਮ ਤੇ ਵੀ ਚੈਨਲ ਬਣਿਆ ਹੋਇਆ, ਪੇਜ ਬਣਿਆ ਹੋਇਆ, ਕਾਫੀ ਉਹਨਾਂ ਦਾ ਮਤਲਬ ਫੇਮਸ ਹੈਗਾ ਜਿਹੜੀ ਬਲੱਡ ਲਾਈਨ ਇਹ, ਤੇ ਚੰਗੀ ਬਲੱਡ ਲਾਈਨ ਮਤਲਬ ਕਿ ਆਪਾਂ ਪਤਾ ਕਰਕੇ ਸਾਰੀ ਫੇਰ ਲੈ ਕੇ ਆਏ ਸੀ ਇਹ।
ਹੂੰ ਹੂੰ ਹੂੰ। ਠੀਕ ਹੈ। ਠੀਕ ਹੈ।
ਹਾਂਜੀ,
ਤੇ ਇਹ ਗੱਭਣ ਲੈ ਕੇ ਆਏ ਸੀ ਕਿ ਖਾਲੀ ਬਾਈ ਜੀ?
ਇਹ ਗੱਭਣ ਲੈ ਕੇ ਆਏ ਸੀ ਬਾਈ ਜੀ ਆਪਾਂ।
ਅੱਛਾ।
ਹਾਂਜੀ ਹਾਂ, ਉਦੋਂ ਮਤਲਬ ਕਿ ਚਲੋ 2 ਕੁ ਮਹੀਨਿਆਂ ਦੀ ਗੱਭਣ ਸੀਗੀ ਇਹ।
ਹੂੰ।
ਹਾਂਜੀ,
ਠੀਕ ਆ। ਤੇ ਕਿੰਨੇ ਬੱਚੇ ਦਿੱਤੇ?
ਬੱਚੇ ਬਾਈ ਜੀ ਨੇ 2 ਦਿੱਤੇ ਆ, ਪੱਠ ਬੱਕਰਾ, ਬਹੁਤ ਚੰਗੇ ਬੱਚੇ ਆ ਤੇ ਆਲੀਸ਼ਾਨ ਬੱਚੇ ਪੂਰੇ।
ਠੀਕ ਹੈ। ਠੀਕ ਆ। ਤੇ ਹੋਰ ਕੇ ਦਿਖਾਇਓ ਬਾਈ।
ਹਾਂਜੀ ਬਸ। ਹਾਂਜੀ ਹਾਂਜੀ ਬਾਈ ਜੀ।
ਇਹ ਬਾਈ ਨੇ ਸ਼ੌਂਕ ਕਰਿਆ ਸੀਗਾ, ਤੇ ਬਾਈ ਤੋਂ ਆਪਾਂ ਹੋਰ ਵੀ ਡਿਟੇਲ ਲਵਾਂਗੇ। ਬਾਈ ਮੁਲਾਜ਼ਮ ਵੀ ਆ। ਬਾਈ ਜੀ, ਤੁਸੀਂ ਕਿਹੜੇ ਮਹਿਕਮੇ ਦੇ ਵਿੱਚ ਡਿਊਟੀ ਕਰ ਰਹੇ ਹੋ?
ਮੈਂ ਬਾਈ ਜੀ ਪੰਜਾਬ ਪੁਲਿਸ ਦੇ ਵਿੱਚ ਹਾਂ, ਮੁਕਤਸਰ ਹੀ ਮੇਰੀ ਡਿਊਟੀ ਹੈ।
ਠੀਕ ਹੈ ਜੀ। ਓਕੇ।
ਇਹ ਬਈ ਆਪਾਂ ਸ਼ੌਂਕ ਹੀ ਆਪਾਂ ਨੂੰ ਹਨਾ, ਸ਼ੌਂਕ ਤਾਂ ਬਈ ਇਹ ਮੰਨ ਕੇ ਚਲੋ ਜਿਵੇਂ ਪਿੱਛੇ ਥੋੜਾ ਜ਼ਿਆਦੇ ਹੋ ਗਿਆ ਸੀ ਹਨਾ, ਵੀਡੀਓ ਵਗੈਰਾ ਦੇਖੀਆਂ ਤੇ ਉਦੋਂ ਪਹਿਲਾਂ ਹੀ ਮੈਂ ਆਪਣੇ ਫਾਦਰ ਸਾਹਿਬ ਨੂੰ ਕਹਿੰਦਾ ਸੀ ਵੀ ਆਪਾਂ ਇੱਕ ਦੋ ਲਿਆ ਕੇ ਰੱਖੀਏ ਨਗ ਹਨਾ, ਘੋੜੀਆਂ ਰੱਖੀਆਂ ਸੀਗੀਆਂ ਆਪਣੇ।
ਹਾਂ ਹਾਂ ਹਾਂ। ਹੂੰ। ਅੱਛਾ।
ਤੇ ਹਾਂਜੀ ਹਾਂ, ਪਿੰਡ ਘੋੜੀਆਂ ਵੀ ਰੱਖੀਆਂ, ਜਵਾਹਰੇ ਵਾਲਾ ਪਿੰਡ ਆਪਣਾ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਜਿਵੇਂ 50 ਕਿਲੋਮੀਟਰ ਅਪ ਡਾਊਨ ਪਾਇਆ ਜਾਂਦਾ ਸੀਗਾ, ਤੇ ਆਪਾਂ ਉਹਦੇ 'ਚ ਕੀ ਸੀ, ਮੈਨੂੰ ਇਹ ਸੀ ਵੀ ਇੱਕ ਰਾਤ ਬਰਾਤੇ ਡਿਊਟੀ ਤੇ ਆਉਣਾ ਜਾਣਾ ਥੋੜਾ ਰਿਸਕੀ ਹੋ ਜਾਂਦਾ।
ਹੂੰ। ਬਿਲਕੁਲ ਸਹੀ ਹੈ ਜੀ।
ਫਿਰ ਆਪਾਂ ਇੱਥੇ ਮਕਾਨ ਬਣਾ ਲਿਆ ਸੀ ਆਪਦਾ।
ਇੱਥੇ ਲੋਕੇਸ਼ਨ ਕਿਹੜੀ ਬਈ ਆਪਣੀ?
ਇਹ ਬਾਈ ਜੀ Bura Gujjar road bypass Bansal palace ਦੇ ਨਾਲ ਹੀ ਨੈਰਾ ਪੈਟਰੋਲ ਪੰਪ ਲੱਗਿਆ, ਉਹਦੀ ਬੈਕ ਸਾਈਡ ਤੇ ਆਪਣਾ ਰਿਹਾਇਸ਼ ਹੈ ਇਹ।
ਓਕੇ। ਠੀਕ ਹੈ।
ਤੇ ਇੱਥੇ ਹੀ ਮੈਂ ਮਤਲਬ ਕਿ ਆਡੀ ਆਹ ਜਗ੍ਹਾ ਲਈ ਹੈ ਇਹਨਾਂ ਵਾਸਤੇ, ਤੇ ਆਡੀ ਦੋ ਮੰਨ ਲਓ ਗਾਵਾਂ ਰੱਖੀਆਂ ਹੋਈਆਂ ਤੇ ਕੁਝ ਡੌਗ ਹੈ ਤੇ ਬੱਕਰੀਆਂ ਰੱਖੀਆਂ ਹੋਈਆਂ।
ਹੂੰ। ਠੀਕ ਹੈ ਜੀ। ਤੇ ਇਹਦੇ ਬੱਚੇ ਵੀ ਦਿਖਾਓਗੇ ਬਾਈ ਜੀ?
ਬਿਲਕੁਲ ਬਾਈ ਜੀ, ਬੱਚੇ ਵੀ ਦਿਖਾਉਣਾਗੇ ਆਪਾਂ।
ਇਹਨੂੰ ਛੱਡ ਦਿਓ ਤੇ ਬੱਚੇ ਕੱਢ ਲਿਓ, ਇਹਨੂੰ ਇੱਥੇ ਹੀ ਫਿਰਦੀ ਰਹਿਣ ਦਿਓ।
ਠੀਕ ਹੈ ਜੀ।
ਹਾਂਜੀ ਬਾਈ, ਇਹਦੇ ਬੱਚੇ ਆਹ ਦੋਵੇਂ ਜੋੜਾ ਇਹਦਾ?
ਇਹ ਜੋੜਾ ਬਾਈ ਜੀ, ਇਹ ਬੱਕਰਾ ਹੈ, ਇਹ ਪੱਠ ਹੈ।
ਠੀਕ ਹੈ।
ਬੱਚੇ ਬਹੁਤ ਸੋਹਣੇ ਆਪਾਂ ਚਲੋ।
ਲੋਹੇ ਕਲਰ ਦੇ ਵਿੱਚ ਆ ਹਨਾ,
ਹਾਂ, ਲੋਹੇ ਕਲਰ ਦੇ ਵਿੱਚ ਹੈ ਤੇ ਕੰਨਾਂ ਕੁੰਨਾਂ ਦੇ ਨੱਕ ਨੁੱਕ ਦੇ ਬਹੁਤ ਸੋਹਣੇ ਹੈ, ਸਿੰਗੀ ਸੁੰਗੀ ਬਹੁਤ ਸੋਹਣੀ ਹੈ।
ਬਹੁਤ ਸੋਹਣੇ। ਹਾਂ, ਅੱਜ ਦੇ ਸਮੇਂ ਦੇ ਅੱਖ ਵੀ ਚਿੱਟੀ ਆ ਹਨਾ, ਜਿਵੇਂ ਲੋਕ ਮੰਗਦੇ ਚਿੱਟੀ ਅੱਖ।
ਆਮ ਕਈ ਹਾਂ ਹਾਂ, ਚਿੱਟੀ ਅੱਖ ਬਾਈ, ਚਿੱਟੀ। ਇੱਕ ਮਿੰਟ ਮੈਂ ਵਿਖਾਉਣਾ ਤੁਹਾਨੂੰ, ਚੱਕੇ ਕਿਹੜਾ ਜਾਂਦੇ ਆ
ਹੂੰ। <laughs> ਵਜਨ ਵਾਲੇ ਆ ਬੱਚੇ।
ਚਿੱਟੇ। ਹਾਂ, ਵਜਨ ਵਾਲੇ ਬਾਈ। ਖੁਰਾਕ ਖਰੂਕ ਬਾਈ ਮੈਂ ਸੁੱਖਣਾ ਤੁਹਾਨੂੰ ਆਖਾਂ, ਮੈਂ ਖੁਰਾਕ ਬਹੁਤ ਸੁੱਟਦਾ ਇਹਨਾਂ ਨੂੰ ਤਾਂ ਸਵੇਰ ਸ਼ਾਮ ਨਾ ਇਹਨਾਂ ਨੂੰ ਫੀਡ, ਮਤਲਬ ਕਿ ਤੇ ਦੁੱਧ ਵੀ।
ਠੀਕ ਆ। ਬੱਕਰਾ ਵੀ ਦਿਖਾਇਓ ਬਾਈ। ਠੀਕ ਆ।
ਸ਼ਾਈਨਿੰਗ ਸ਼ੂਨਿੰਗ ਤੁਸੀਂ ਵੇਖੋ ਆਪੇ। ਆਹ ਬੱਕਰਾ ਜੀ।
ਹੂੰ। ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਆ ਹਨਾ, ਨੱਕ ਨੁੱਕ ਜਿਵੇਂ ਜਿਵੇਂ ਵੱਡਾ ਹੋਊਗਾ ਬਈ ਉਵੇਂ ਉਵੇਂ ਪੂਰਾ ਵਧੀਆ ਇਹਨੇ ਝਾਲਰ ਝੋਲਰ ਕੱਢਣੀ ਆ।
ਹਾਂ ਪੂਰਾ ਬਾਈ ਜੀ, ਹੈ ਤਾਂ ਇਹ ਮੰਨ ਕੇ ਚੱਲੋ ਜਿਵੇਂ 3.5 4 ਕੁ ਮਹੀਨਿਆਂ ਦੇ ਕਰੀਬ ਹੈ ਇਹ।
ਅੱਛਾ, ਫਿਰ ਤਾਂ ਦੁੱਧ ਪੀਂਦੇ ਹੋਣਗੇ ਬਈ ਹਜੇ ਤੱਕ ਹਨਾ।
ਹਾਂ, ਦੁੱਧ ਪੀਂਦੇ ਆ ਬਾਈ ਜੀ। ਹਾਂ, ਦੁੱਧ ਤਾਂ ਵੈਸੇ ਚਲੋ ਬੱਕਰੀ ਦਾ ਵੀ ਕਾਫੀ ਹੈ ਥੱਲੇ ਤੇ, ਪਰ ਇਹਨੂੰ ਮੈਂ ਐਕਸਟਰਾ ਗਾਂ ਦਾ ਹੀ ਪਿਆ ਦੇਣਾ ਘਰਦਿਆਂ ਤੋਂ ਚੋਰੀ
ਠੀਕ ਆ। ਹੂੰ। ਠੀਕ ਹੈ, ਠੀਕ ਹੈ। ਤੇ ਕਈ ਵਾਰੀ ਬਾਈ ਵੀਡੀਓ ਦੇਖ ਕੇ ਭਰਾ ਮੰਗ ਕਰ ਲੈਂਦੇ ਆ ਹਨਾ ਵੀ ਸੇਲ ਤਾਂ ਨਹੀਂ ਕੋਈ ਜਾਨਵਰ, ਇਹਦੇ ਵਿੱਚੋਂ ਕੋਈ ਹੈਗਾ ਤੁਸੀਂ ਬੱਚਾ ਸੇਲ ਕਰੋਗੇ?
ਘਰਦਿਆਂ ਦਾ। ਹਾਂਜੀ ਹਾਂਜੀ, ਬੱਕਰਾ ਬਾਈ ਜੀ ਕਰਦਾ, ਕਿਉਂਕਿ ਮੈਂ ਨਾ ਮੇਰੇ ਕੋਲ ਨਗ ਥੋੜੇ ਕਰਕੇ ਮੈਂ ਬਰੀਡਰ ਨਹੀਂ ਪਾਲਦਾ ਹੁੰਦਾ, ਤੇ ਬੱਚਾ ਚੰਗਾ ਜੇ ਕਿਸੇ ਭਰਾ ਨੇ ਘਰੇ ਸ਼ੌਂਕ ਨਾਲ ਰੱਖਣਾ ਹੈ, ਬਲੱਡ ਲਾਈਨ ਚੰਗੀ ਹੈ ਤੇ ਆਪਾਂ ਦੇ ਦਿਆਂ, ਕੋਈ ਦਿੱਕਤ ਨਹੀਂ।
ਹਾਂ। ਠੀਕ ਹੈ, ਠੀਕ ਹੈ। ਤੇ ਨੰਬਰ ਬੋਲ ਦਿਓ ਬਈ ਆਪਣਾ।
ਨੰਬਰ ਬਾਈ ਜੀ ਆਪਣਾ 80549 01718, ਸ਼੍ਰੀ ਮੁਕਤਸਰ।
ਹੂੰ। ਠੀਕ ਹੈ। ਸ਼੍ਰੀ ਮੁਕਤਸਰ ਸਾਹਿਬ ਹੀ ਆਉਣਾ ਖਾਸ ਹੈ ਨਾ।
ਹਾਂਜੀ ਹਾਂਜੀ, ਖਾਸ ਖਾਸ ਖਾਸ।
ਲਓ ਵੀ ਬਾਈ, ਜਿਹਨੂੰ ਪਸੰਦ ਹੋਵੇ ਬੱਚਾ ਤੇ ਫੋਨ ਕਰਕੇ ਬਾਈ ਤੋਂ ਲੈ ਸਕਦੇ ਹੋ ਤੁਸੀਂ।
ਗੰਨਾ ਕੁੰਨਾ ਦਾ ਬਹੁਤ ਸੋਹਣਾ ਹੈ, ਤੇਜ ਬਹੁਤ ਹੈ ਪੂਰਾ।
ਹਾਂ, ਨਹੀਂ ਨਹੀਂ, ਬੱਚਾ ਬਹੁਤ ਸੋਹਣਾ, ਬਾਕੀ ਬਲੱਡ ਲਾਈਨ ਹੀ ਮਸ਼ਹੂਰ ਆ ਬਈ ਹਨਾ ਉਹ।
ਹਾਂ ਹਾਂਜੀ, ਬਿਲਕੁਲ ਬਿਲਕੁਲ। ਮੈਂ ਤਾਂ ਫਿਰ ਐ ਨਾ ਬਾਈ ਬਰੀਡਰ ਕਿਉਂਕਿ ਥੋੜੇ ਨਗ ਰੱਖਦਾ ਹੈਗਾ, ਕਿਉਂਕਿ ਡਿਊਟੀ ਵੀ ਨਾਲ ਕਰਨੀ ਹੈ ਨਾ, ਤੇ ਬਸ ਸ਼ੌਂਕ ਪੂਰਾ ਕਰ ਰਹੇ ਆਪਾਂ ਤੇ ਉਹਦੇ ਕਰਕੇ।
ਅੱਖ ਗੜ। ਹਾਂ ਬਿਲਕੁਲ, ਤੁਸੀਂ ਤਾਂ ਸ਼ੌਂਕ ਪੂਰਾ ਕਰ ਰਹੇ ਆ। ਠੀਕ ਹੈ। ਤੇ ਬਰਬਰੀ ਦੇ ਨਗ ਕਿੰਨੇ ਰੱਖੇ ਹੋਏ ਬਾਈ?
ਬਰਬਰੀ ਦੇ ਵੀ ਆਪਣੇ ਕੋਲੇ ਹੈਗੇ ਬਈ 4-5 ਨਗ ਹੈ।
ਠੀਕ ਆ। ਬੱਚੇ ਬਹੁਤ ਸੋਹਣੇ, ਸ਼ਾਈਨਿੰਗ ਬਹੁਤ ਆ ਬੱਚਿਆਂ ਦੇ ਬਈ, ਹਨਾ?
ਸ਼ੈਨਿੰਗ ਬਈ ਇਹਨਾਂ ਦੀ ਖੁਰਾਕ ਹੀ ਬਹੁਤ ਜ਼ਿਆਦਾ ਰੱਖੀ ਵੀ ਹੈ।
ਹਾਂ, ਬਾਕੀ ਫਿਰ ਮਾਂ ਦਾ ਦੁੱਧ ਵੀ ਚੁੰਘਦੇ ਆ, ਫੀਡ ਖਾਂਦੇ ਨਾਲ।
ਹਾਂ ਬਿਲਕੁਲ ਜੀ ਬਿਲਕੁਲ, ਮਾਂ ਦਾ ਦੁੱਧ ਵੀ ਚੋਂਦੇ ਆ, ਐਕਸਟਰਾ ਵੀ ਇਹਨਾਂ ਨੂੰ ਦੁੱਧ ਜਿਹੜਾ ਗਾਂ ਦਾ ਵੀ ਪਿਆਈਦਾ ਨਾਲ।
ਬੱਕਰੀ ਕਿੰਨੇ ਦੰਦ ਤੇ ਹੋਈ ਆ ਇਹ?
ਬੱਕਰੀ ਆਪਾਂ ਵੇਖ ਲੈਣੇ, ਮੈਂ ਕਦੇ ਦੇਖੀ ਨਹੀਂ ਵੈਸੇ, ਮੈਨੂੰ ਲੱਗਦਾ ਹੋਊਗੀ ਸ਼ਾਇਦ ਇਹ 6 ਦੰਦ ਜਾਂ। ਲਓ ਜੀ 8 ਦਾ, ਹਾਂ 6 ਦੰਦ ਦਾ, 8 ਚੱਕਦੀ ਹੈ ਜੀ।
6 ਦੰਦ ਹੋਈ, 8 ਚੱਕਦੀ ਆ। ਹੂੰ, ਪਾਠੀ ਆ, ਕਹਿਣ ਦਾ ਭਾਵ ਛੋਟੀ ਆ।
ਹੂੰ ਹਾਂਜੀ ਹਾਂ, ਲਵੀ ਬੱਕਰੀ ਜਮਾ ਜੀ।
ਠੀਕ ਆ ਜੀ। ਹਾਂ, ਲਓ ਵੀ ਦੋਸਤੋ, ਬਰਬਰੀ ਦੇ ਵੀ ਕਰੋ ਦਰਸ਼ਨ। ਘੋਨੀ 11 ਨੰਬਰ ਕੰਨ ਦੇ ਵਿੱਚ। ਇਹਦਾ ਐਂ ਲੱਗਦਾ ਬਈ ਚਿੱਟੀ ਅੱਖ ਹੁੰਦੀ ਜਿਵੇਂ।
ਇਹ ਚਿੱਟੀ ਹੈ ਬਾਈ ਜੀ ਅੱਖ।
ਠੀਕ ਆ।
ਹਾਂ
ਤੇ ਇਹ ਕਿੰਨੇ ਸੂਏ ਸੂਈ ਆ ਬਾਈ?
ਇਹ ਬਾਈ ਜੀ ਇੱਕ ਸੂਏ ਸੂਈ ਹੈ ਮੇਰੇ ਕੋਲ ਹਜੇ।
ਅੱਛਾ,
ਉਦੋਂ ਨੇ ਮਤਲਬ ਪਹਿਲੀ ਸੂਈ ਸੀ ਤੇ ਬੱਕਰਾ ਦਿੱਤਾ ਸੀਗਾ, ਬੱਕਰਾ ਬਹੁਤ ਚੰਗਾ ਸੀਗਾ ਤੇ ਉਹ ਆਪਾਂ ਸੇਲ ਕਰਤਾ ਸੀਗਾ।
ਠੀਕ ਆ। ਹੂੰ,
ਤੇ ਹੁਣ ਦੁਬਾਰਾ ਇਹ ਫੇਰ ਮਤਲਬ 3 ਕੁ ਮਹੀਨੇ ਦੇ ਕਰੀਬ ਹੈਗੀ ਹੈ ਗੱਭਣ, ਦੂਜੇ ਸੂਏ ਸੂ।
ਠੀਕ ਹੈ। ਦੂਜੇ ਸੂਏ ਸੂਗੀ ਹਨਾ?
ਹਾਂਜੀ ਹਾਂਜੀ
ਠੀਕ ਹੈ। ਬੱਚਾ ਪਹਿਲਾਂ ਵਾਲਾ ਬਹੁਤ ਵਧੀਆ ਦਿੱਤਾ ਸੀ ਬਾਈ।
ਹਾਂ, ਵਧੀਆ ਦਿੱਤਾ ਸੀ ਬਾਈ ਜੀ, ਬਹੁਤ ਸੋਹਣਾ ਬੱਚਾ ਸੀਗਾ। ਤੇ ਬਾਕੀ ਹੁਣ ਤਾਂ ਫਿਰ ਆਪਣੇ ਬਰੀਡਰ ਤੋਂ ਜਿਹੜਾ ਸ਼ਾਨ ਆਪਣੇ ਹੁਣ ਭਰਾ ਕੋਲ ਹੀ ਹੈ, ਹੁਣੇ ਆਪਾਂ ਉਹਨੂੰ ਦੇਤਾ ਸੀਗਾ ਤੇ ਉਹਦੇ ਬੱਚੇ ਬਹੁਤ ਸੋਹਣੇ ਆਉਂਦੇ, ਤੁਹਾਨੂੰ ਦਿਖਾਉਣੇ ਆਪਣੇ ਕੋਲ ਹੈਗੇ ਦੋ ਪੱਠਾਂ ਉਹਦੀਆਂ ਤੇ ਉਹ ਤੋਂ ਕ੍ਰਾਸ ਹੈ ਇਹ।
ਠੀਕ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ। ਠੀਕ ਹੈ। ਠੀਕ ਆ ਜੀ। ਲਿਆਓ ਬਈ ਅੱਗੇ ਹੋਰ ਜਾਨਵਰ ਦਿਖਾ ਦਿਓ।
ਹਾਂਜੀ ਹਾਂਜੀ, ਆਹ ਵਿਖਾਵਾਂਗੇ ਬਾਈ ਕਿਤੇ। ਲਓ ਜੀ ਬਾਈ ਜੀ, ਇਹ ਬਾਈ ਜੀ ਮੈਂ ਮਤਲਬ ਕਿ ਹੋ ਗਏ 5-6 ਮਹੀਨੇ ਹੋ ਗਏ ਮੈਂ ਰਾਜਸਥਾਨ ਚੋਂ ਲਿਆਇਆ ਸੀਗਾ।
ਅੱਛਾ, ਬੜਾ ਦੂਰ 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 ਤੋਂ ਸ਼ੌਂਕ ਕਰਿਆ ਹੋਇਆ ਪੂਰਾ ਹੈ।
ਹਾਂ ਸੂਨ ਬਾਈ ਜਾ ਹੀ ਵੜੀਦਾ, ਉਹ ਘਰ ਦੇ ਤਾਂ ਲੜਦੇ ਹੁੰਦੇ ਵੀ ਇੰਨੀ ਵਾਰ ਨਾ ਜਾਇਆ ਕਰੋ, ਤੇ ਪਰ ਜਾ ਵੜੀਦਾ ਵੈਸੇ ਹੁਣ ਨਹੀਂ ਗਏ ਕਦੇ।
ਹਾਂ, ਠੀਕ ਹੈ।
ਇਹ ਸੂਣ ਵਾਲੀ ਲਿਆਂਦੀ ਸੀ ਬਾਈ ਜੀ, ਉਦੋਂ ਤਾਂ ਤੁਹਾਨੂੰ ਪਤਾ ਵੀ ਉਹ ਉਹਨਾਂ ਦਾ ਮਤਲਬ ਕਿ ਖਰੀਦ ਵੇਚ ਹੁੰਦਾ।
ਅੱਛਾ, ਆਪਾਂ ਹਾਂ ਵੀ ਵਪਾਰੀ ਬੰਦੇ ਹੋ ਤਾਂ।
ਹਾਂਜੀ ਹਾਂ, ਤੇ ਹਾਂ ਪਤਾ ਨਹੀਂ ਕਿਹੜੇ ਜਿਹੇ ਹਨਾ ਕ੍ਰਾਸ ਹੋਈ ਹੁੰਦੀ ਬੱਕਰੇ ਤੋਂ, ਤੇ ਇਹਨੇ ਬੱਚੇ ਦਿੱਤੇ ਸੀ ਦੋ, ਕੁਆਲਿਟੀ ਕੁਆਲਿਟੀ ਤਾਂ ਹੈ ਨਹੀਂ ਸੀ ਕੰਨਾਂ ਕੁੰਨਾਂ ਦੀ ਖੈਰ, ਤੇ ਉਹ ਆਪਾਂ ਸੇਲ ਕਰਤੇ ਹੁਣ।
ਹਾਂ, ਅੱਛਾ, ਠੀਕ ਹੈ। ਚੱਲ ਅੱਗੇ ਤੋਂ ਬੱਚੇ ਵਧੀਆ ਆ ਜਾਣਗੇ ਹਨਾ।
ਹਾਂ ਇਹੀ ਸੋਚ ਕੇ ਲਈ ਸੀ ਬਾਈ ਚਲੋ ਬੱਕਰੀ ਚੰਗੀ ਆ, ਵੱਡੇ ਪੇਟੇ ਦੀ ਹੈ।
ਬੱਕਰੀ ਹਾਂ ਵੱਡੇ ਫਰੇਮ ਦੀ ਹੈ ਪੂਰੀ ਬੱਕਰੀ।
ਹਾਂ ਤੇ ਵੀ ਚਲੋ ਬੱਚੇ ਚੰਗੇ ਆ ਜਾਣਗੇ ਗਾਂਹ ਤੋਂ, ਘੋਨੀ ਹੈ ਵੀ ਵਧੀਆ।
ਹਾਂ, ਠੀਕ ਹੈ। ਇਹ ਕਿੰਨੇ ਦੰਦ ਦੇ ਵਿੱਚ ਆ ਬਾਈ?
ਹਾਂਜੀ ਇਹ ਬਲਾ ਬਾਈ ਜੀ ਹੋਊਗੀ 8-8। ਹਾਂ ਹਾਂ ਫਰੈਸ਼ 8 ਦੰਦ ਹੈ ਜੀ।
ਫਰੈਸ਼ 8 ਦੰਦ ਚ ਆ। ਹੂੰ, ਇਹ ਖੱਟੀ ਅੱਖ ਦੇ ਵਿੱਚ ਆ।
ਇਹ ਖੱਟੀ ਚ ਹੈ ਜੀ, ਪਰ ਉਹ ਬੱਕਰੀ ਬਹੁਤ ਚੰਗੀ ਹੈ ਪੇਟੇ ਦੀ।
ਲਓ ਵੀ। ਹਾਂ, ਨਹੀਂ ਨਹੀਂ, ਬੱਕਰੀ ਦਿਸੀ ਜਾਂਦੀ ਬਾਈ, ਵਧੀਆ ਚੰਗੀ ਬੱਕਰੀ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਖੜ ਜੂ ਕੋਈ
ਵੀਡੀਓ ਦੇਖ ਕੇ ਭਰਾ ਮੰਗਣਗੇ ਜ਼ਰੂਰ ਬਾਈ।
ਨਹੀਂ, ਕੋਈ ਗੱਲ ਨਹੀਂ ਬਾਈ ਜੀ, ਆਪਾਂ ਜਿਵੇਂ ਬੱਚੇ ਆਪਣੇ ਕੋਲ ਹੁਣ ਤੁਹਾਨੂੰ ਦਿਖਾਉਣਾ ਆਪਣੇ ਸ਼ਾਨ ਦਾ ਰਿਜ਼ਲਟ ਜਿਹੜਾ ਉਹ ਦਿਖਾਉਣਾ ਮੈਂ ਤੁਹਾਨੂੰ।
ਹਾਂ, ਠੀਕ ਆ ਜੀ। ਲਓ ਵੀ ਦੋਸਤੋ, ਕਰੋ ਚੈੱਕ ਨਗੀਨੇ,
ਲਓ ਬਾਈ ਜੀ ਆਪਾਂ ਦਿਖਾਉਣੇ ਆ ਤੁਹਾਨੂੰ ਹੁਣ ਨਗੀਨੇ। ਇਧਰ ਆ ਪੁੱਤ,
ਮੱਖੀ ਚੀਨੇ ਦੇ ਵਿੱਚ ਨਗੀਨੇ ਆ।
ਹੁਣ ਕੰਨ ਚੈੱਕ ਕਰੋ ਤੁਸੀਂ,
ਬਹੁਤ ਸੋਹਣੀਆਂ ਪੱਠਾਂ ਬਾਈ।
ਹੈਂ ਦੇਖੋ।
ਇਹ ਕਿੰਨੇ ਟਾਈਮ ਦੀਆਂ ਹੋ ਗਈਆਂ ਬਾਈ?
ਇਹ ਬਾਈ ਜੀ ਬਸ ਆਹੀ 3-3 3.5 ਮਹੀਨਿਆਂ ਦੀਆਂ।
ਠੀਕ ਹੈ, ਬਹੁਤ ਸੋਹਣੀਆਂ ਪੱਠਾਂ।
ਹਾਂਜੀ ਹਾਂ। ਹਾਂ, ਕੰਨ ਚੈੱਕ ਕਰ ਲਓ ਤੁਸੀਂ।
ਹਾਂ, ਦਿਸੀ ਜਾਂਦੇ ਬਾਈ ਕੰਨ।
ਹਾਂ ਤੇ
ਇਹ ਇੱਕ ਲਾਲ ਗੁਲਦਾਰ ਤੇ ਇੱਕ ਫਿੱਕੀ ਜੀ ਮੱਖੀ ਚੀਨੇ ਦੇ ਵਿੱਚ ਹਨਾ।
ਹਾਂਜੀ ਹਾਂ, ਇਹ ਬਸ ਕੰਨਾਂ ਕੋਨਾਂ ਦੀ ਕੁਆਲਿਟੀ ਪੂਰੀ ਬੱਕਰੇ ਤੇ ਹੈ।
ਹਾਂ, ਨਹੀਂ ਨਹੀਂ, ਸੋਹਣੀਆਂ ਪੱਠਾਂ ਬਾਈ, ਵਧੀਆ।
ਤੇ ਹਾਂਜੀ ਹਾਂ, ਤੇ ਪਰ ਦੂਜਾ ਆਪਦੀ ਮਾਂ ਤੇ ਵੈਸੇ ਲੈ ਗਏ ਜ਼ਿਆਦਾ, ਇਹ ਆਪਦੇ ਬੱਚੇ ਮਾਂ ਤੇ ਗਏ ਆ, ਕਿਉਂਕਿ ਅੱਖ ਤੇ ਰੰਗ ਰੂਪ ਸਿੰਗਲ ਕੱਢ ਗਈਆਂ ਇਹ।
ਇੱਥੇ ਬਾਈ ਤੁਹਾਨੂੰ ਕਦੇ ਐ ਮਹਿਸੂਸ ਨਹੀਂ ਹੋਇਆ ਵੀ ਯਾਰ ਘੋਨੀ ਦੇ ਸਿੰਗਾਂ ਦੇ ਵਿੱਚ ਕੋਈ, ਜਿਵੇਂ ਘੋਨੀਆਂ ਹੁੰਦੀਆਂ ਜਾਂ ਸਿੰਗਾਂ ਦੇ ਵਿੱਚ ਕੋਈ ਐ ਨਹੀਂ ਲੱਗਿਆ ਗਾ ਅੰਤਰ ਕੋਈ ਇਹਨਾਂ ਦਾ?
ਬਾਈ ਇਹਨਾਂ ਦੀ ਮਾਂ ਥੱਲੇ ਦੁੱਧ ਬਹੁਤ ਹੈ, ਠੀਕ ਹੈ।
ਹਾਂ
ਆਪਾਂ ਇਹ ਚੀਜ਼ ਵੇਖਦੇ ਹਾਂ, ਬੱਕਰੀ ਦੁੱਧ ਵਾਲੀ ਹੋਵੇ, ਠੀਕ ਹੈ, ਕੰਨਾਂ ਦੀ ਕੁਆਲਿਟੀ ਚੰਗੀ ਹੈ।
ਬਿਲਕੁਲ। ਨਹੀਂ, ਅੱਜ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦਾ ਫੋਨ ਲਾਉਂਦਾ ਬਾਈ, ਘੋਨੀ ਹੋਵੇ, ਚਿੱਟੀ ਹੋਵੇ, ਚਿੱਟੀ ਅੱਖ ਦੇ ਵਿੱਚ ਹੋਵੇ।
ਸਿੰਘ ਬਾਈ ਕੋਈ ਬਾਹਲਾ ਫਰਕ ਨਹੀਂ ਪੈਂਦਾਗਾ, ਮੈਂ ਵੇਖਿਆ ਕੋਈ ਬਾਹਲਾ ਨਹੀਂ ਫਰਕ ਪੈਂਦਾਗਾ ਜਦੋਂ ਚੀਜ਼ ਚੰਗੀ ਹੈ, ਦੁੱਧ ਵਾਲੀ ਹੈ ਚੀਜ਼, ਹਨਾ।
ਹਾਂ, ਆਪਾਂ ਚੀਜ਼ ਉਹ ਦੇਖਣੀ ਆ ਹੱਡਾਂ ਪੈਰਾਂ ਦੀ ਤੇ ਹਵਾਨੇ ਵਾਲੀ ਹਨਾ, ਜਿਹਦੇ ਥੱਲੇ ਜਿਹੜੀ ਬੱਚਾ ਪਾਲਣ ਵਾਲੀ ਹੋਵੇ, ਕਹਿਣ ਦਾ ਭਾਵ ਆ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਬਹੁਤ ਸੋਹਣੇ ਜਾਨਵਰ ਆ ਬਾਈ।
ਇਹ ਤੁਸੀਂ ਵੇਖ ਲਓ ਵਧੀਆ। ਹਾਂਜੀ ਹਾਂਜੀ।
ਲਓ ਵੀ ਕਰੋ ਚੈੱਕ।
ਇਹ ਪੱਠਾਂ ਬਾਈ ਮੈਥੋਂ ਮੰਗਦੇ ਸੀ ਸੱਜਣ ਮਿੱਤਰ, ਪਰ ਮੈਂ ਕਿਹਾ ਯਾਰ ਮੇਰੇ ਕੋਲੇ ਪਹਿਲੀ ਵਾਰੀ ਆਈਆਂ ਹਜੇ।
ਹਾਂ, ਤੇ ਬਾਈ ਤੁਸੀਂ ਮੰਨ ਲਓ ਖੁਦ ਮੁਲਾਜ਼ਮ ਹਨਾ ਪੁਲਿਸ ਦੇ ਵਿੱਚ ਆ, ਤੁਹਾਡੇ ਨਾਲ ਵੀ ਸਟਾਫ ਦੇ ਤੁਹਾਡੇ ਬਹੁਤ ਨਜ਼ਦੀਕੀ ਭਰਾ ਹੋਣਗੇ ਹਨਾ, ਤੇ ਕਿੰਨਿਆਂ ਕੁ ਨੂੰ ਸ਼ੌਂਕ ਪਾਤਾ ਤੁਸੀਂ?
ਹਾਂਜੀ ਹਾਂਜੀ ਹਾਂਜੀ। ਬਹੁਤ ਨੂੰ ਲੈ ਕੇ ਦਿੱਤੀਆਂ ਬਾਈ ਮੈਂ, ਬਹੁਤ ਇਹਨੂੰ ਪਤਾ ਬਾਈ।
ਅੱਛਾ।
ਆਪਾਂ ਤਾਂ ਜਿਹਨੂੰ ਆਪਾਂ ਚੀਜ਼ ਲੈ ਕੇ ਦੇਈਦੀ ਹੈ ਨਾ ਬਾਈ, ਆਪਾਂ ਨੂੰ ਇਹ ਗੱਲ ਕਹੀਦੀ ਹੈ ਵੀ ਜਿੰਨੇ ਦੀ ਲੈ ਕੇ ਦਿੱਤੀ ਹੈ, ਜੇ ਨਾ ਤੁਹਾਡੇ ਜਚੇ, ਤੁਹਾਨੂੰ ਕੋਈ ਬੰਦਾ ਕਹਿ ਦੇ ਵੀ ਤੁਹਾਨੂੰ ਉਹ ਬੰਦੇ ਨੇ ਯਾਰ ਜਗਦੀਪ ਨੇ ਚੀਜ਼ ਮਾੜੀ ਲੈਤੀ, ਬਾਈ ਜੀ ਉਹਨੇ ਦੀ ਮੇਰੇ ਘਰੇ ਛੱਡ ਜਾਓ ਜੀ।
ਹਾਂ। ਸਹੀ ਹੈ। ਬਿਲਕੁਲ। ਠੀਕ ਹੈ, ਆਫਰ ਲਾ ਦਿੰਦੇ ਤੁਸੀਂ ਕਹਿਣ ਦਾ।
ਆਪਾਂ ਤੁਹਾਨੂੰ, ਤੁਸੀਂ ਪੁੱਛ ਵੀ ਸਕਦੇ ਹੋ। ਹਾਂ ਦੇਖੋ, ਆਪਾਂ ਦੇਖੋ ਇਸ ਕੰਮ ਦੇ ਵਿੱਚ ਜਦੋਂ ਨਾ ਬਦਨਾਮ ਹੋ ਜੇ ਬਾਈ ਜੀ, ਫਿਰ ਨਾ ਸੁਧਾਰਨਾ ਔਖਾ ਹੈ, ਨਾ ਬਣਾਉਣਾ ਚੰਗੇ ਪਾਸੇ ਬਹੁਤ ਔਖਾ ਹੈ, ਹਨਾ।
ਬਿਲਕੁਲ, ਔਖਾ ਹੋ ਜਾਂਦਾ। ਸਹੀ ਗੱਲ ਆ।
ਸੋ ਆਪਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹਾਂ ਵੀ ਆਪਾਂ ਜੇ ਕਿਸੇ ਨੂੰ ਚੀਜ਼ ਦਵਾਈ ਹੈ ਤੇ ਫਿਰ ਆਪਾਂ ਉਸੇ ਰੇਟ ਆਪਾਂ ਖਰੀਦਾਂਗੇ।
ਹਾਂ ਬਿਲਕੁਲ, ਆ ਦੇਖ ਸਕਦੇ ਆ ਬਾਈ, ਬਹੁਤ ਸੋਹਣੀਆਂ ਪੱਠਾਂ ਬਾਈ ਨੇ ਤਿਆਰ ਕਰੀਆਂ। ਇਹਦਾ ਬਾਈ ਘਰ ਦੀਆਂ ਹੀ ਹੋ ਗਈਆਂ ਹਨਾ, ਬਰੀਡਰ ਵੀ ਤੁਹਾਡੇ ਕੋਲੇ ਆਪਦਾ ਸੀਗਾ ਹਨਾ
ਘਰ ਦੀਆਂ ਹੋ ਗਈਆਂ ਬਾਈ ਜੀ, ਆਪਦਾ ਸੀ। ਹਾਂਜੀ, ਹੁਣੇ ਉਹ ਵੀ ਆਪਣਾ ਭਰਾ ਹੀ ਹੈ ਸੂਰੇ ਵਾਲੇ ਸ਼ਮਿੰਦਰ ਬਾਈ, ਤੇ ਉਹਦੇ ਕੋਲ ਹੀ ਹੈ, ਸਾਡਾ ਕੋਈ ਨਹੀਂ।
ਬਾਈ? ਹਾਂ, ਉਹਨਾਂ ਕੋਲ ਆ। ਠੀਕ,
ਹੁਣ ਵੀ ਮੈਂ ਜਿਵੇਂ ਲਿਆਵਾਂ ਭਾਵੇਂ 2 ਮਹੀਨਿਆਂ ਨਾਲ ਰੱਖਾਂ ਉਹਨੂੰ ਨਾ ਦੇਵਾਂ।
ਲਿਆਓ ਬਾਈ ਅੱਗੇ ਇਹਨਾਂ ਦੀ ਮਾਂ ਲਿਆਓ ਬਾਈ, ਇਹਨਾਂ ਨੂੰ ਫਿਰਦੀਆਂ ਰਹਿਣ ਦਿਓ।
ਹਾਂਜੀ ਹਾਂਜੀ। ਲਓ ਬਾਈ ਜੀ, ਇਹ ਬਾਈ ਜੀ ਇਹਨਾਂ ਦੀ ਮਾਂ ਹੈ।
ਇਹ ਇਹਨਾਂ ਦੀ ਮਾਂ ਬਾਈ। ਠੀਕ ਆ, ਬਹੁਤ ਵੱਡੇ ਫਰੇਮ ਦੀ ਬੱਕਰੀ ਆ ਹਨਾ।
ਹਾਂਜੀ ਹਾਂ, ਦੁੱਧ ਬਹੁਤ ਆ ਬਾਈ ਇਹ ਥੱਲੇ, ਹੁਣ ਸੁੱਕਿਆ, ਮਤਲਬ ਕਿ ਇਹਨੂੰ ਲੱਗਦਾ ਵੀ ਗੱਭਣ ਰਹਿ ਗਈ ਹੁੰਦੀ ਜਿਵੇਂ।
ਠੀਕ ਆ, ਗੱਭਣ ਹੋਊਗੀ ਹੁਣ ਸੁੱਕ ਗਈ ਹੋਣੀ, ਕਿਉਂਕਿ ਬਈ ਸੂਣ ਤੋਂ ਮਹੀਨੇ ਦੇ ਵਿੱਚ ਵਿੱਚ ਤਾਂ ਬਣ ਜਾਂਦੀਆਂ, ਕ੍ਰਾਸ ਹੋ ਜਾਂਦੀਆਂ ਹਨਾ।
ਹਾਂਜੀ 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 ਬਿਲਕੁਲ।
ਹਾਂ
ਇਹ ਬਾਈ ਜੀ ਮੈਂ ਤੁਹਾਨੂੰ ਦੱਸਾਂ ਵੀ ਇਹ ਮੈਂ ਨਾ ਜਦੋਂ ਬਾਈ ਜਗਮੀਤ ਹਰੀ ਭਲਾਈਆਂ ਵਾਲੇ ਲਾਉਣ ਲੱਗੇ ਸੀ ਮੰਡੀ, ਤੇ ਮੈਂ ਤੇ ਜਗਮੀਤ ਆਪਣਾ ਪੁਲਸੀਆ ਮੁੰਡਾ ਭਰਾ ਆਪਣਾ, ਤੇ ਉਹ ਅਸੀਂ ਦੋਨੇ ਗਏ ਸੀਗੇ।
ਹਾਂ, ਹਾਂਜੀ ਹਾਂਜੀ ਹਾਂਜੀ। ਅੱਛਾ।
ਉਹ ਵੈਸੇ ਹੀ ਜਾ ਵੜੇ, ਮਤਲਬ ਕਿ ਚਲੋ ਯਾਰ ਵੇਖ ਆਉਣੇ ਹਨਾ। ਉੱਥੇ ਮੈਨੂੰ ਨਾ ਇਹ ਮੰਡੀ ਦੇ ਵਿੱਚੋਂ ਇੱਕੋ ਹੀ ਇੰਨੀ ਕੁ ਜਚੀ ਸੀ ਵੀ ਬਹੁਤ ਜ਼ਿਆਦੇ।
ਠੀਕ ਹੈ।
ਪੈਸੇ ਹੀ ਮੇਰੇ ਕੋਲ ਹੈ ਨਹੀਂ ਸੀਗੇ ਉਦੋਂ ਹਨਾ।
ਅੱਛਾ।
ਤੇ ਮੈਂ ਜਗਮੀਤ ਮੈਨੂੰ ਉਹਦਾ ਯਾਰ ਵੀ ਲੈਣੀ ਤਾਂ ਵੇਖ ਲਾ, ਕਹਿੰਦਾ ਕੋਈ ਗੱਲ ਨਹੀਂ ਪੈਸੇ ਮੈਂ ਦਿੰਦਾ, ਉਹ ਸਾਡਾ ਕੋਈ ਵਧੀਆ ਭਰਾਵਾਂ ਤੋਂ ਵੱਧ ਕੇ ਤੇ ਮੈਨੂੰ ਉਹਦਾ ਲੈ ਲਾ ਕੇ ਉਹੀ ਜਗਮੀਤ ਦੂਜੇ ਆਪਣੇ ਭਲਾਈਆਂ ਨੂੰ ਆਖਿਆ, ਤਾਂ ਉਹਨੇ ਇਹ ਮੈਨੂੰ ਬਾਈ ਜੀ 6000 ਦੀ ਲੈ ਕੇ ਦਿੱਤੀ ਸੀ, ਸਿਰਫ 6000 ਦੀ।
ਠੀਕ ਹੈ। ਹਾਂ, ਨਹੀਂ ਸਹੀ ਹੈ, ਬਾਈ ਨਾਲ ਬਹੁਤ ਵਧੀਆ। ਹਾਂ। ਹੂੰ। ਅੱਛਾ। ਠੀਕ ਹੈ। ਜਾਣੀ ਕਿ ਉਦੋਂ ਮੰਡੀ ਤੋਂ ਮੈਂ ਵੀ ਮੰਡੀ ਤੇ ਸੀਗਾ ਤੇ ਤੁਸੀਂ, ਮੈਂ ਘਰੇ ਆ ਗਿਆ ਤੇ ਤੁਸੀਂ ਬਾਅਦ ਚੋਂ ਇਹ ਲੈ ਲਈ ਸੀ ਹਨਾ।
ਹਾਂ, ਮੈਂ ਤੁਹਾਨੂੰ ਫੋਨ ਕੀਤਾ ਸੀ ਵੀਡੀਓ ਪਾ ਕੇ, ਤਾਂ ਤੁਹਾਡੇ ਯਾਦ ਹੋਣਾ।
ਮੈਨੂੰ ਫੋਨ ਕਰਿਆ, ਮੈਂ ਕਿਹਾ ਮੈਂ ਦੇਖ ਕੇ ਗਿਆ ਇਹ। ਬਹੁਤ ਸੋਹਣੀ ਪੱਠ ਸੀ, ਉਹ ਤਾਂ ਛੋਟੀ ਜੀ ਸੀ।
ਹਾਂ, ਛੋਟੀ ਸੀ ਬਾਈ ਅਜੇ, ਬੱਚੀ ਸੀ ਅਜੇ, ਇੰਨਾ ਵਾਂਗੂ ਸੀਗੀ ਬਸ।
ਹਾਂ।
ਤੇ
ਤੇ ਆਹ ਬੱਚੇ ਦਿੱਤੇ, ਪਹਿਲਾਂ ਇਹਨੇ ਬੱਕਰਾ ਦਿੱਤਾ ਸੀ ਬਾਈ?
ਪਹਿਲਾਂ ਬੱਕਰਾ ਦਿੱਤਾ ਸੀ ਬਾਈ ਜੀ, ਉਹ ਆਪਣੇ ਬਾਈ ਬਰਾੜ ਬਠਿੰਡੇ ਵਾਲਾ ਰਾਜਵੀਰ ਵਾਲੇ ਬੱਕਰੇ ਦਾ ਬੱਚਾ ਸੀਗਾ, ਤੇ ਬੱਚਾ ਉਹ ਵੀ ਬਹੁਤ ਸੋਹਣਾ ਸੀ, ਵੇਚ ਦਿੱਤਾ ਸੀ ਆਪਾਂ।
ਠੀਕ ਹੈ। ਅੱਛਾ। ਠੀਕ ਹੈ।
ਤੇ ਆਹ ਹੁਣ ਪੱਠਾਂ ਆਪਣੇ ਬੱਕਰੇ ਦੀਆਂ ਆ ਗਈਆਂ ਜੀ।
ਠੀਕ ਹੈ, ਠੀਕ।
ਹਾਂਜੀ ਹਾਂਜੀ
ਲਓ ਬਾਈ, ਅੱਗੇ ਦਿਖਾ ਦਿਓ ਜਾਨਵਰ। ਲਓ ਵੀ ਦੋਸਤੋ, ਆ ਚੈੱਕ ਕਰੋ ਕੁਆਲਿਟੀ। ਤੇ ਬਾਈ ਜੀ ਅੱਗੇ ਹੁਣ ਜਾਨਵਰ ਲਿਆਓ ਹੋਰ।
ਬਾਈ ਜੀ, ਹੁਣ ਇੱਕ ਹੀ ਰਹਿ ਗਿਆ ਆਪਣੇ ਕੋਲੇ, ਉਹ ਨਗੀਨਾ ਜਮਾਂ ਮੇਰੀਆਂ ਨਜ਼ਰਾਂ 'ਚ ਨਗੀਨਾ ਹੈ, ਬਾਕੀ ਆਪਣੇ ਦੋਸਤਾਂ ਨੇ ਦੱਸਣਾ ਵੀ ਕਿਵੇਂ ਹੈ।
ਅੱਛਾ। ਠੀਕ ਹੈ। ਠੀਕ ਹੈ।
ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਹੈ ਕੰਨਾਂ ਦੀ ਚੱਲ ਰਹੀ ਹੈ ਹਨਾ, ਕੁਆਲਿਟੀ ਦੀ ਚੱਲ ਰਹੀ ਹੈ, ਅੱਖ ਦੀ ਚੱਲ ਰਹੀ ਹੈ।
ਬਿਲਕੁਲ। ਕੰਨਾਂ ਤੇ ਅੱਖ ਦੀ ਤੇ ਸਿੰਗਾਂ ਦੀ।
ਹਾਂ, ਸੋ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਬਾਈ ਜੀ ਮੈਂ ਆਪਦੀ ਮਰੂਤੀ ਕਾਰ ਤੇ, ਇਹ ਗਰਮ ਵੀ ਹੋ ਗਈ ਸੀ ਦੋ ਤਿੰਨ ਵਾਰੀ, ਪਰ ਮੈਂ ਡਰਦਾ ਡਰਦਾ ਗਿਆ ਸੀਗਾ ਆਪਣੇ ਹਨੂੰਮਾਨਗੜ੍ਹ ਤੋਂ ਪਰੇ।
ਹਾਂ। ਠੀਕ ਹੈ।
ਹਾਂ, ਤੇ ਉੱਥੋਂ ਚਲੋ ਬਾਈ ਕਾਫੀ ਹੋ ਗਿਆ ਸੀ, ਹੁਣ ਮੈਂ ਕਿਵੇਂ ਦੱਸਾਂ ਤੁਹਾਨੂੰ ਵੀ ਬਹੁਤ ਹੋ ਗਿਆ ਸੀ, ਤੇ ਟਾਈਮ ਵੀ ਬੇਟਾਈਮਾ ਜਿਹਾ ਸੀਗਾ।
ਕਿੰਨੇ ਸੌ ਕਿਲੋਮੀਟਰ ਕਰਤਾ ਸੀ ਬਾਈ ਉਹਦੇ ਜਿੱਦੇ ਉਹ ਨਗੀਨਾ ਲੈ ਕੇ ਆਏ ਤੁਸੀਂ? ਠੀਕ ਹੈ। ਲਿਆਓ ਫਿਰ ਕਰਾਓ ਦਰਸ਼ਨ। ਹਾਂ।
ਤੇ ਬਾਈ ਜਦੋਂ ਫਿਰ ਕੀੜਾ ਹੋਵੇ ਮਨ ਦੇ ਵਿੱਚ, ਉਹ ਫਿਰ ਕੱਢਣਾ ਪੈਂਦਾ ਹਨਾ।
ਸਹੀ ਹੈ।
ਫਿਰ ਮੈਂ ਸ਼ੌਂਕ ਨੂੰ ਉਸ ਪੈਸੇ ਬਹੁਤ ਲਾਏ ਸੀਗੇ ਉੱਤੇ
ਕਿੰਨੇ ਲੱਖ ਲਾਤਾ ਸੀ ਬਾਈ ਉਹਦੇ ਤੇ?
ਬਾਈ, ਹੁਣ ਰਹਿਣ ਹੀ ਦਿਓ। ਪਤਾ ਕੀ ਹੈ, ਦੇਖੋ ਆਪਾਂ ਨੂੰ ਪਤਾ, ਤੁਹਾਨੂੰ ਪਤਾ ਹੈ, ਜਾਂ ਜਿਹੜੇ ਇਸ ਚੀਜ਼ ਨੂੰ ਮਤਲਬ ਕਿ ਪਾਲ ਰਹੇ ਆ ਉਹਨਾਂ ਨੂੰ ਪਤਾ ਹੈ, ਠੀਕ ਹੈ।
ਚੱਲ ਹਾਂ। ਸਹੀ ਹੈ। ਬਿਲਕੁਲ। ਹੂੰ।
ਬਾਕੀ ਹੋਰ ਜਿਹੜੇ ਆ ਪਾਸੇ ਆਸੇ ਵਾਲੇ ਦੋਸਤ ਮਿੱਤਰ ਆ ਜਿਹਨੂੰ ਨਹੀਂ ਇਸ ਬਾਰੇ ਕੋਈ ਨੌਲੇਜ, ਉਹਨਾਂ ਨੇ ਆਖਣਾ ਯਾਰ ਐਡੇ ਇੰਨੇ ਪੈਸੇ ਲਾਤੇ ਹਨਾ।
ਨਹੀਂ ਨੌਲੇਜ, ਸਹੀ ਹੈ। ਬਿਲਕੁਲ।
ਸੋ ਇਸ ਚੀਜ਼ ਨੂੰ ਆਪਾਂ ਹਾਂ ਚੁੱਪ ਹੀ ਰਹੀਏ ਤਾਂ ਚੰਗਾ।
ਨਹੀਂ ਸਹੀ ਹੈ ਗੱਲ, ਬਹੁਤ ਸਹੀ ਹੈ। ਹਾਂ।
ਬਾਕੀ ਆਪਾਂ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਦੇ ਹਾਂ ਨਗੀਨਾ ਆਪਣਾ, ਤੇ ਬਾਕੀ ਦੋਸਤ ਦੱਸਣਗੇ।
ਠੀਕ, ਦਿਖਾਇਓ।
ਹਾਂਜੀ
ਲਓ ਵੀ ਦੋਸਤੋ, ਕਰੋ ਚੈੱਕ ਨਗੀਨਾ ਬਾਈ ਦਾ ਨਗੀਨਾ ਇਹ। ਬਾਈ ਇਹਦੀ ਡਿਟੇਲ ਕੀ ਹੈ ਤੇ ਇਹਦੇ ਬਾਰੇ ਸਾਰੀ ਖੁੱਲ੍ਹ ਕੇ ਜਾਣਕਾਰੀ ਦੇ ਦਿਓ।
ਬਾਈ ਜੀ, ਜਮਾਂ ਹੀ ਖੀਰਾ ਬੱਚਾ ਹੈ ਜੀ, 7 ਕੁ ਮਹੀਨੇ 7.5 ਉਮਰ ਹੋਊਗੀ, ਠੀਕ ਹੈ।
ਠੀਕ ਹੈ। ਠੀਕ ਹੈ।
ਤੇ ਬਾਕੀ ਤੁਸੀਂ ਕੁਆਲਿਟੀ ਤੁਸੀਂ ਵੇਖ ਹੀ ਲਈ, ਚਿੱਟੀ ਅੱਖ 'ਚ, ਠੀਕ ਹੈ, ਘੋਨਾ ਉੱਚੇ ਮੱਥੇ ਦਾ ਸਭ ਤੋਂ ਵੱਡੀ ਗੱਲ, ਠੀਕ ਹੈ।
ਹੂੰ। ਬਿਲਕੁਲ।
ਤੇ ਬਾਕੀ ਖੁਰਾਕ ਤਾਂ ਇਹਦੇ ਨੂੰ ਬਹੁਤ ਪਾਈ ਦੀ ਹੈ ਬਾਈ, ਕਿਉਂਕਿ
ਖੁਰਾਕ ਜਦੋਂ ਬਾਈ ਪੈਸੇ ਲਾਏ ਖੁਰਾਕ ਤਾਂ ਬੰਦਾ ਪਾਊਗਾ ਹਨਾ।
ਜਦੋਂ ਪੈਸੇ ਲਾਏ ਆ ਤੇ ਫਿਰ ਸ਼ੌਂਕ ਆਪਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹਨੂੰ ਪੂਰਾ ਇਸ ਟਾਈਮ ਪੂਰੀ ਇਹ ਤੇ ਮਿਹਨਤ ਲਾ ਰਿਹਾ ਮੈਂ, ਠੀਕ ਹੈ, ਵੀ ਕਿਸੇ ਟਾਈਮ ਨਾ ਬਣਾ ਜੇ ਆਪਣਾ ਇਹ।
ਸਹੀ ਗੱਲ ਹੈ। ਠੀਕ। ਇਹਨੂੰ ਛੱਡੀ ਬਾਈ, ਛੱਡ ਦੇ ਕਰਾਂ।
ਲਓ ਵੀ ਦੋਸਤੋ, ਕਰੋ ਚੈੱਕ। ਬਹੁਤ ਸੋਹਣਾ ਵਾਈਟ ਕਲਰ ਦੇ ਵਿੱਚ, ਵਾਈਟ ਆਈਜ਼ ਦੇ ਵਿੱਚ, ਬਿਨਾਂ ਸਿੰਗਾਂ ਤੋਂ, ਤੇ ਕੰਨ ਵੀ ਜਮਾਂ ਜਿਵੇਂ ਨੁਕਰੇ ਦੇ ਘੋੜੇ ਦੇ ਹੁੰਦੇ ਆ ਨਾ, ਉਵੇਂ ਕਰ ਜਾਂਦਾ। ਬਾਕੀ ਹੁਣ ਥੋੜਾ ਜਿਹਾ ਡਰਦਾ ਕਰ। ਆਹ ਦੇਖੋ, ਹੁਣ ਦਿਸੀ ਜਾਂਦਾ ਬਾਈ, ਬਹੁਤ ਸੋਹਣਾ। ਬਾਕੀ ਕੱਲਾ ਕੱਢਿਆ ਨਾ ਇੱਧਰ।
ਹਾਂ।
ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿਵੇਂ ਲੱਗਿਆ ਬੱਚਾ।
ਅਫਤਾਬ,
ਬਾਈ ਕੀ ਨਾਮ ਰੱਖਿਆ ਇਹਦਾ?
ਇਹਦਾ ਨਾਮ ਬਾਈ ਜੀ ਅਫਤਾਬ ਰੱਖਿਆ।
ਠੀਕ ਹੈ।
ਲਓ ਜੀ,
ਇਹ ਕਿੰਨੀ ਉਮਰ ਦੱਸੀ ਸੀ ਬਾਈ ਇਹਦੀ?
ਇਹ ਬਾਈ ਜੀ ਬਸ 7 7.5 ਮਹੀਨੇ ਆ, ਖੀਰਾ ਬੱਚਾ ਜਾਵਾਂ ਹਜੇ।
ਠੀਕ ਹੈ, ਸਹੀ ਹੈ। ਤੇ ਇਹਦੀ ਡਾਈਟ ਦੇ ਵਿੱਚ ਕੀ ਕੀ ਚੱਲ ਰਿਹਾ ਬਾਈ ਹੁਣ?
ਡਾਈਟ 'ਚ ਬਾਈ ਇਹਦੇ ਸਵੇਰ ਸ਼ਾਮ ਨੂੰ ਭਿਉਂ ਕੇ ਰੱਖ ਦੇਣਾ ਛੋਲਿਆਂ ਦੀ ਦਾਲ ਤੇ ਮੂੰਗੀ ਦੀ ਦਾਲ।
ਹੂੰ। ਠੀਕ ਹੈ।
ਸਵੇਰ ਪਹਿਲਾਂ 5 4:30 ਉੱਠਦਾ ਮੈਂ ਸਵੇਰ, ਇਹਨਾਂ ਨੂੰ ਪਹਿਲਾਂ ਉਹ ਪਾਉਣੀ ਆ ਦੋਨਾਂ ਨੂੰ ਹੀ, ਬੀਟਲ ਨੂੰ ਵੀ ਤੇ ਇਹਨੂੰ ਵੀ।
ਹੂੰ। ਅੱਛਾ, ਬੀਟਲ ਬੱਕਰਾ ਜਿਹੜਾ ਆਪਾਂ ਉਹ ਬਖਤਗੜ੍ਹ ਬਲੱਡ ਲਾਈਨ ਦਾ ਦਿਖਾਇਆ ਸੀ।
ਬੱਕਰਾ, ਹਾਂਜੀ, ਦੋਨਾਂ ਨੂੰ ਉਹ ਪਾਉਣੀ ਹੈ ਬਾਈ ਜੀ।
ਠੀਕ ਹੈ। ਹੂੰ।
ਉਸ ਤੋਂ ਬਾਅਦ ਫੀਡ ਆ ਜਿਹੜੀ ਕਾਰਗਿਲ ਦੀ, ਉਹ 24 ਘੰਟੇ ਹੀ ਪਈ ਰਹਿੰਦੀ ਬਾਈ ਇਹਨਾਂ ਮੂਹਰੇ ਤੇ ਖਾਈ ਜਾਂਦੇ ਆ।
ਹਾਂਜੀ। ਠੀਕ ਹੈ।
ਜਦੋਂ ਖੁਰਲੀ ਖਾਲੀ ਹੋ ਗਈ, ਨਾਲ ਦੀ ਨਾਲ ਇਹਨਾਂ ਨੂੰ ਫੇਰ ਪਾ ਦੇਣੀ ਹੈ।
ਓਕੇ।
24 ਘੰਟੇ ਹਨਾ ਪਈ ਰਹਿੰਦੀ ਇਹਨਾਂ ਮੂਹਰੇ ਪਾਣੀ ਤੇ ਫੀਡ।
ਠੀਕ ਹੈ। ਓਕੇ।
ਤੇ ਪਲੱਸ ਜਿਹੜਾ ਮੱਕੀ ਦਾ ਅਚਾਰ ਆਪਾਂ ਆਪ ਮਤਲਬ ਇਹ ਵਾਹਨ ਲੈ ਕੇ ਤੇ ਮੱਕੀ ਫੇਰ ਬਣਵਾਇਆ ਸੀ ਬਾਈ ਜੀ।
ਹੂੰ। ਠੀਕ।
ਬਾਕੀਆਂ ਨੂੰ ਵੀ ਇੱਕ ਟਾਈਮ ਮੰਨ ਲਓ ਇੱਕ ਤਾਂ ਮਿਕਸ ਕਰਕੇ ਫੀਡ ਬਣਾਈ ਸੀ, ਕਾਫੀ ਕੁਛ ਪਾਇਆ ਸੀ ਉਹ 'ਚ, ਠੀਕ ਹੈ।
ਹੂੰ। ਠੀਕ ਹੈ।
ਪਲੱਸ ਜਿਹੜੀ ਛੋਲਿਆਂ ਦਾ ਜਿਹੜਾ ਛਿਲਕਾ ਇਹਨਾਂ ਨੂੰ ਵੀ ਪੈਂਦਾ, ਪਲੱਸ ਬੱਕਰੀਆਂ ਨੂੰ ਵੀ ਪੈਂਦਾ, ਤੇ ਮੱਕੀ ਅਲੱਗ ਤੋਂ ਉਹ ਪੈਂਦੀ ਇਹਨਾਂ ਨੂੰ, ਠੀਕ ਹੈ।
ਹੂੰ। ਠੀਕ ਹੈ।
ਤੇ ਕਾਰਗਿਲ ਬੱਕਰੀਆਂ ਨੂੰ ਵੀ ਪਾਈਦੀ।
ਠੀਕ।
ਬਾਈ ਜੀ ਮੇਰੇ ਫਾਦਰ ਸਾਹਿਬ ਲੜ ਪੈਂਦੇ ਨੇ, ਯਾਰ ਇਹਨਾਂ ਨੂੰ ਇੰਨਾ ਨਾ ਤੂੰ ਹਨਾ ਕਰੀ ਚੱਲ, ਪਰ ਆਪਾਂ ਹੁਣ ਜਿੰਦ ਜਾਨ ਲਾਈ ਜਾਂਦੇ ਹਾਂ ਹਾਲ ਦੀ ਘੜੀ, ਠੀਕ ਹੈ।
ਹਾਂ, ਠੀਕ ਹੈ। ਬਿਲਕੁਲ।
ਇਹਨਾਂ ਨੂੰ ਜਿਹੜਾ ਕੀ ਤੁਸੀਂ ਮੈਨੂੰ ਦੱਸਿਆ ਸੀ ਵਿਟਾਮਿਨ ਸੀ, ਸੀ ਸੀ ਲੀਟਰ ਕਿਹੜਾ, Protein C, protein C plus vitamin H plus ਜਿਹੜਾ ਬਰੋਟਨ, ਇਹ ਤਿੰਨੇ ਚੀਜ਼ਾਂ ਮਿਕਸ ਕਰਕੇ ਤੇ ਇਹਨਾਂ ਨੂੰ ਸਵੇਰ ਸ਼ਾਮ ਬਾਈ ਸਿਰਿੰਜ ਨਾਲ ਦੇਈਦਾ।
ਪ੍ਰੋਟੀਨ ਸੀ। ਹਾਂਜੀ। ਹੂੰ। ਠੀਕ। ਬਾਈ ਕਦੇ ਮਨ ਵੀ ਅੱਕਿਆ ਇਹਨਾਂ ਤੋਂ ਕਿ ਨਹੀਂ?
ਨਹੀਂ ਬਾਈ, ਮੈਂ ਤਾਂ ਨਾ ਸਾਡੇ ਬਾਈ ਜੀ ਮਹਿਕਮੇ ਦੇ ਵਿੱਚ ਸਟ੍ਰੈਸ ਬਹੁਤ ਹੈ।
ਬਿਲਕੁਲ।
ਸਵੇਰ ਅਸੀਂ ਕੰਪਿਊਟਰ 'ਤੇ ਬਹਿਣਾ ਜਾ ਕੇ ਤੇ ਪਬਲਿਕ ਆਉਂਦੀ ਆ, ਉਹਨਾਂ ਦੇ ਦੁੱਖ ਸੁੱਖ ਸੁਣਨੇ, ਉਹਨਾਂ ਦੇ ਦੁੱਖਾਂ ਸੁੱਖਾਂ ਨੂੰ ਬਿਆਨ ਦੇ ਵਿੱਚ ਕਨਵਰਟ ਕਰਕੇ ਲਿਖਣਾ ਸਾਰਾ, ਠੀਕ ਹੈ।
ਹੂੰ। ਹਾਂਜੀ।
ਕਿਉਂਕਿ ਜਿਹੜਾ ਬੰਦਾ ਆਉਂਦਾ ਉਹਨੇ ਤਾਂ ਆਪਦੀ ਕਹਾਣੀ ਦੱਸਣੀ ਆ, ਮਤਲਬ ਕਿ ਉੱਥੋਂ ਪਾਰਟ ਚੱਕ ਲਿਆ, ਉੱਥੋਂ ਪਾਰਟ ਚੱਕ ਲਿਆ, ਉਹਨੂੰ ਫਿਰ ਬੜੇ ਤਰਤੀਬ ਨਾਲ ਲਿਖਣਾ ਪੈਂਦਾ ਸਾਰਾ, ਹਨਾ।
ਸਹੀ ਗੱਲ ਆ। ਹੂੰ।
ਤੇ ਸ਼ਾਮ ਤੱਕ ਨਾ ਬਾਈ ਜੀ ਮਾਈਂਡ ਜਦੋਂ ਸਿਰ ਨਾ ਭਾਰਾ ਕਹਿੰਦੇ ਹੋ ਜਾਂਦਾ, ਤੇ ਸ਼ਾਮ ਨੂੰ ਆਉਣ ਸਾਰ ਮੈਂ ਮੰਨ ਲਓ ਭਾਵੇਂ ਮੈਂ 7 ਵਜੇ ਆਵਾਂ, ਭਾਵੇਂ ਮੈਂ 6 ਵਜੇ ਆ ਜਾਂ, ਜਦੋਂ ਆ ਗਿਆ ਮੈਂ ਕੱਪੜੇ ਚੇਂਜ ਕਰਨੇ ਆ, ਠੀਕ ਹੈ।
ਠੀਕ ਹੈ। ਹੂੰ। ਠੀਕ।
ਆਹ ਵੱਡੇ ਬੂਟ ਰੱਖੇ ਹੋਏ ਆ, ਦੇਖੋ ਮੇਰੇ ਸੱਪ ਲੜ ਗਿਆ ਸੀ ਇੱਕ ਵਾਰੀ ਇੱਥੇ, ਤੇ ਉਦੋਂ ਮੁੜ ਕੇ ਮੈਂ ਬਾਈ ਇਹ ਉਹਦੇ ਹੁਣ ਵੱਡੇ ਬੂਟ ਹੀ ਪਾਉਣ ਲੱਗ ਗਿਆ।
ਹੂੰ। ਅੱਛਾ। ਠੀਕ ਹੈ।
ਤੇ ਇਹਨਾਂ 'ਚ ਆ ਜਾਣਾ ਬਾਈ ਜੀ ਮੈਂ, ਇਹਨਾਂ 'ਚ ਆ ਕੇ ਮੈਨੂੰ ਮਹਿਕਮਾ ਇੱਕ ਪਾਸੇ ਭੁੱਲ ਜਾਂਦਾ, ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਵੱਖਰੀ ਦੁਨੀਆ 'ਚ ਆ ਗਏ ਹਨਾ।
ਹਾਂਜੀ। ਕਿਸਾਨ ਬਣ ਜਾਂਦੇ ਆ।
ਹਾਂ, ਕਿਸਾਨ ਬਣ ਜਾਈਦਾ। ਪੱਠੇ ਬੀਜੇ ਦੇਖੋ ਇੱਥੇ, ਮੈਂ ਤੇ ਮੇਰੇ ਬਾਪੂ ਜੀ ਫਾਦਰ ਸਾਹਿਬ ਮੇਰੇ ਇੱਥੇ ਬਸ ਲੱਗੇ ਰਹੀਦਾ ਸਾਰਾ ਦਿਨ।
ਠੀਕ ਹੈ। ਠੀਕ ਹੈ, ਠੀਕ।
ਮਿਰਚਾਂ ਮੁਰਚਾਂ ਸਬਜ਼ੀ ਸੁਬਜ਼ੀ ਲਾ ਰੱਖੀ ਹੈ ਪਸ਼ੂਆਂ 'ਚ, ਦੁੱਧ ਦੱਧ ਪਾ ਦਈਦਾ ਡੇਅਰੀ ਤੇ।
ਹੂੰ। ਠੀਕ ਆ।
ਹਾਂਜੀ ਹਾਂ,
ਤੇ ਪਰਿਵਾਰ ਦਾ ਬਈ ਸਾਥ ਪੂਰਾ?
ਪਰਿਵਾਰ ਦਾ ਬਾਈ ਪੂਰਾ
ਕਿਉਂਕਿ ਡਿਊਟੀ ਤੋਂ ਵੀ ਆਪਾਂ ਲੇਟ ਹੋ ਜਾਂਦੇ ਕਈ ਵਾਰੀ, ਕਈ ਵਾਰੀ ਸਦਿਆਂ ਵੀ ਜਾਣਾ ਪੈਂਦਾ ਹਨਾ।
ਸਮਾਂ ਮੇਰੇ ਨਾਲੋਂ ਜਾਏ ਤੇ ਮੇਰੇ ਫਾਦਰ ਸਾਹਿਬ ਨਾਲੇ ਸਕੂਲ ਵੈਨ ਆ ਸਾਡੇ ਕੋਲੇ, ਸੁਬਾਹ ਪਿੰਡ ਜਾ ਕੇ ਇਹਨਾਂ ਨੇ ਵੈਨ ਲੈ ਕੇ ਆਉਣੀ ਹੈ ਬੱਚੇ, ਤੇ ਛੱਡ ਕੇ ਫਿਰ ਇਹਨਾਂ ਨੇ ਆ ਕੇ ਘਰੇ ਪਸ਼ੂਆਂ ਨੂੰ ਮੰਨ ਲਓ ਦੇਖਣ, ਇੱਕ ਵਾਰੀ ਦੇਖਣਾ, ਫਿਰ ਬੱਚੇ ਲੈ ਜਾਣੇ ਛੱਡ ਕੇ ਪਿੰਡਾਂ 'ਚ, ਸ਼ਾਮ ਨੂੰ ਫਿਰ ਆ ਕੇ ਉਹਨਾਂ ਨੇ ਪੱਠਾ ਨੀਰਾ ਪਾਉਣਾ।
ਹਾਂਜੀ। ਹੂੰ। ਹਾਂਜੀ। ਠੀਕ।
ਮੇਰੇ ਨਾਲੋਂ ਜ਼ਿਆਦਾ ਸਮਾਂ ਮੇਰੇ ਫਾਦਰ ਸਾਹਿਬ ਕਰਦੇ ਆ ਕੰਮ।
ਠੀਕ ਆ।
ਹਾਂ, ਮੇਰਾ ਤਾਂ ਮੰਨ ਲਓ ਸੁਬਾਹ ਘੰਟਾ ਡੇਢ ਘੰਟਾ ਤੇ ਸ਼ਾਮ ਨੂੰ ਘੰਟਾ ਡੇਢ ਘੰਟਾ ਪੂਰਾ ਹੈ।
ਤੇ ਹੋਰ ਕੋਈ?
ਬੌਕਰ ਬੁਕਰ ਵੀ ਬਾਈ ਜੀ ਮੈਂ ਆਪ ਹੀ ਮਾਰਦਾ, ਕੋਈ ਆਪਾਂ ਨੂੰ ਕੰਮ 'ਚ ਆਪਦੇ ਸੰਗ ਸ਼ਰਮ ਹੈ ਨਹੀਂ ਗੀ। ਠੀਕ ਹੈ, ਵੱਡੀ ਡੰਡੇ ਵਾਲੀ ਬੌਕਰ ਆਪ ਹੀ ਆਪਾਂ ਸਾਫ਼ ਕਰੀਦਾ।
ਹਾਂਜੀ ਹਾਂਜੀ। ਤੇ ਬਈ ਅੱਗੇ ਹੋਰ ਵਧਾਉਣ ਦਾ ਮਨ ਹੈਗਾ ਜਾਂ ਕੋਈ ਹੋਰ ਸ਼ੌਂਕ ਕਰਨਾ?
ਨਹੀਂ, ਮੈਂ ਬਾਈ ਜੀ ਘੋੜੀ ਲਿਆਉਣ ਦਾ ਇਰਾਦਾ ਮੇਰਾ, ਕਿਉਂਕਿ ਮੇਰੇ ਵਾਈਫ ਨੂੰ, ਮੇਰੇ ਫਾਦਰ ਸਾਹਿਬ ਨੂੰ, ਸਾਨੂੰ ਸਾਰਿਆਂ ਨੂੰ ਸ਼ੌਂਕ ਹੈ ਘੋੜੀ।
ਅੱਛਾ।
ਉਹ ਮੈਨੂੰ ਨਿੱਤ ਕਹਿੰਦੇ ਘੋੜੀ ਲਈ ਆਪਾਂ, ਤੇ ਘੋੜੀ ਵੀ ਲਿਆਉਣੀ ਹੈ ਬਾਈ ਜੀ।
ਸਹੀ ਹੈ। ਠੀਕ।
ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ ਬਾਈ?
ਹੋਰ ਬਾਈ ਜੀ ਬਸ ਵਧੀਆ। ਬਾਕੀ ਨਵੇਂ ਭਰਾ ਬਾਈ ਰੱਖਣ ਬਸ ਇੰਨਾ ਵੀ ਜਦੋਂ ਆਪਾਂ ਜ਼ਿਆਦਾ ਜਾਨਵਰ ਰੱਖ ਲੈਣੇ ਨਾ ਬਾਈ, ਮੇਰੇ ਮੁਤਾਬਕ ਬਾਈ ਜੀ ਜੋ ਮੇਰੀ ਸੋਚ ਹੈ ਵੀ ਜਦੋਂ ਆਪਾਂ ਜ਼ਿਆਦਾ ਜਾਨਵਰ ਰੱਖ ਲੈਣੇ ਨਾ, ਆਪਾਂ ਉਲਝ ਜਾਂਦੇ ਹਾਂ, ਆਪਣੇ ਤੋਂ ਮੇਨਟੇਨੈਂਸ ਨਹੀਂ ਪੂਰੀ ਹੁੰਦੀ ਗੀ।
ਕੋਈ ਨਵੇਂ ਭਰਾ ਰੱਖਣਾ ਚਾਹੁੰਦੇ ਜਿਵੇਂ? ਹੂੰ। ਸਹੀ ਹੈ।
ਥੋੜ੍ਹੇ ਜਾਨਵਰ ਹੋਣ, 4-5 ਨਗਾਂ ਤੋਂ ਸ਼ੁਰੂ ਕੀਤਾ ਹੋਵੇ, ਤੇ ਜਿਹੜਾ ਬੰਦਾ ਤਾਂ ਮੰਨ ਲਓ ਹੋਰ ਪਾਸੇ ਤੋਂ ਫ੍ਰੀ ਆ, ਹੁਣ ਮੰਨ ਲਓ ਮੈਂ ਡਿਊਟੀ ਵਾਲਾ, ਮੇਰੇ ਲਈ ਤਾਂ 10-12 ਨਗ ਵੀ ਬਹੁਤ ਹੈ, ਇੰਨੇ ਕੁ ਮੈਂ ਮਤਲਬ ਕਿ ਵਧੀਆ ਇਹਨਾਂ ਨੂੰ ਮੇਨਟੇਨ ਕਰ ਲੈਂਦਾ ਗਾ।
ਬਿਲਕੁਲ। ਹੂੰ।
ਤੇ ਜੇ ਮੈਂ ਇਹੀ ਬਾਈ ਜੀ ਮੈਂ 25-30 ਨਾ ਕਰ ਲੂੰਗਾ, ਮੈਂ ਇੱਥੋਂ ਤੋਂ ਮੈਂ ਤਾਂ ਕੌਲਾ ਹੋ ਜਾਊਂਗਾ, ਨਾਲ ਮੈਂ ਘਰਦਿਆਂ ਨੂੰ ਕੌਲਾ ਕਰੂੰਗਾ, ਕਿਉਂਕਿ ਇੰਨੇ ਤਾਂ ਨਾ ਤਾਂ ਮਤਲਬ ਕਿ ਕੋਈ ਇਹਨਾਂ ਨੂੰ ਪਾਣੀ ਦਾਣਾ ਫੀਡ ਜੋ ਵੀ ਦੇਣਾ ਹਨਾ, ਉਹਦੇ ਵਾਸਤੇ ਵੀ ਟਾਈਮ ਚਾਹੀਦਾ।
ਸਹੀ ਗੱਲ। ਹਾਂਜੀ ਹਾਂਜੀ। ਹੂੰ। ਕਹਿਣ ਦਾ ਭਾਵ ਇਹ ਵੀ ਜਾਨਵਰ ਰੱਖ ਲਓ, ਚੰਗੇ ਰੱਖੋ, ਤੇ ਜਿੰਨੇ ਕੁ ਆਪਾਂ ਸਾਂਭ ਸਕੀਏ ਹਨਾ, ਘਾਟਾ ਨਹੀਂ ਪੈਂਦਾ।
ਹਾਂ, ਘਾਟਾ ਨਹੀਂ ਬਾਈ ਜੀ ਪੈਂਦਾ ਇਸ ਚੀਜ਼ 'ਚ। ਜੇ ਆਪਾਂ ਆਖੀਏ ਨਾ ਕੋਈ ਆਖਦੇ ਘਾਟਾ, ਘਾਟਾ ਉਦੋਂ ਪੈਂਦਾ ਜਦੋਂ ਆਪਾਂ ਜ਼ਿਆਦਾ ਜਾਨਵਰ ਰੱਖ ਕੇ ਆਪਾਂ ਉਲਝ ਜਾਂਦੇ ਹਾਂ।
ਹੂੰ। ਉਲਝ ਜਾਂਦੇ ਆ ਤੇ ਜਾਨਵਰ ਵੀ ਆਪਾਂ ਕੁਆਲਿਟੀ ਨਹੀਂ ਰੱਖਦੇ।
ਹਾਂ, ਤੇ ਉਦੋਂ ਫਿਰ ਅੱਕ ਕੇ ਫਿਰ ਆਪਾਂ ਹਾਂ ਕੁਆਲਿਟੀ ਨਹੀਂ ਰੱਖਦੇ, ਅੱਕ ਕੇ ਬਾਈ ਜੀ ਫਿਰ ਆਪਾਂ ਵੇਚ ਦਿੰਦੇ ਹਾਂ।
ਠੀਕ।
ਉਦੋਂ ਫਿਰ ਇਹ ਵੀ ਨਹੀਂ ਵੇਂਹਦੇ ਆਪਾਂ ਵੀ ਜੇ ਬੱਕਰੀ ਮੰਨ ਲਓ 20,000 ਦੀ ਲਿਆਂਦੀ, ਫਿਰ ਆਖੀ ਦੇ ਯਾਰ ਦੇ ਦੇ ਯਾਰ 15 ਚ ਫੜਾ ਦੇ, 16 ਚ, ਹਾਂ ਵੀ ਯਾਰ ਛੱਡ ਜਾਂ ਦੇ ਦੇ ਹੁਣ ਤੂੰ ਹਨਾ, ਉਦੋਂ ਫਿਰ ਬਾਈ ਜੀ ਘਾਟਾ ਪੈਂਦਾ।
ਅਗਲਾ ਕਹਿੰਦਾ ਫਾਹਾ ਵੱਢ ਯਾਰ ਛੇਤੀ ਹਨਾ। ਹੂੰ। ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਬਹੁਤ ਧੰਨਵਾਦ ਤੁਹਾਡਾ ਬਾਈ ਜੀ, ਬਹੁਤ ਬਹੁਤ thank you.
ਠੀਕ ਹੈ ਜੀ।